ਮੇਰੇ ਮਾਮਾ ਸਾਡੇ ਘਰ ਆਏ ਤਾਂ ਸਾਡੇ ਫਟੇ ਪੁਰਾਣੇ ਕੱਪੜੇ ਦੇਖ ਕੇ ਮੇਰੀ ਛੋਟੀ ਭੈਣ ਨੂੰ ਆਪਣੇ ਨਾਲ ਇਟਲੀ ਲੈ ਗਿਆ ਤੇ ਮੰਮੀ ਨੂੰ ਕਹਿੰਦਾ ਕਿ ਮੈਂ ਤੇਰੀ ਕੁੜੀ ਨੂੰ ਨੌਕਰੀ ਤੇ ਲਵਾ ਦੇਵਾਂਗਾ। ਮੇਰੀ ਭੈਣ ਹਰ ਮਹੀਨੇ ਤਿੰਨ ਲੱਖ ਰੁਪਏ ਭੇਜਦੀ ਤੇ ਮੇਰੀ ਮੰਮੀ ਨੇ ਮੇਰਾ ਵਿਆਹ ਇੱਕ ਬਿਜ਼ਨਸਮੈਨ ਮੁੰਡੇ ਨਾਲ ਕਰ ਦਿੱਤਾ ਤੇ ਉਹ ਮੈਨੂੰ ਹਨੀਮੂਨ ਤੇ ਇਟਲੀ ਹੀ ਲੈ ਗਿਆ। ਤੇ ਉੱਥੋਂ ਦੇ ਲੋਕ ਇੱਕ ਦਿਨ ਇੱਕ ਗੰਜੀ ਕੁੜੀ ਨੂੰ ਮਾਰਦੇ ਸੀ ਤੇ ਉਹ ਮੈਂ ਉਹਨੂੰ ਬਚਾਉਣ ਦੇ ਲਈ ਗਈ ਤਾਂ ਉਸ ਕੁੜੀ ਨੂੰ ਦੇਖ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ, ਕਿਉਂਕਿ ਉਹ ਕੁੜੀ ਤਾਂ। ਇਕੱਠੀ ਫੈਮਿਲੀ ਉਦੋਂ ਤੱਕ ਹੀ ਚੰਗੀ ਹੁੰਦੀ ਆ ਜਦੋਂ ਤੱਕ ਮਾਂ ਪਿਓ ਹੁੰਦੇ ਆ। ਜਦੋਂ ਮਾਂ ਪਿਓ ਇਸ ਦੁਨੀਆ ਤੋਂ ਚਲੇ ਜਾਂਦੇ ਆ ਤਾਂ ਜਿਸ ਭਰਾ ਦੀ ਤਨਖਾਹ ਘੱਟ ਹੁੰਦੀ ਹੈ, ਉਹ ਬਹੁਤ ਜ਼ਿਆਦਾ ਤੰਗ ਹੋ ਜਾਂਦਾ। ਭਰਾ ਤਾਂ ਆਪਸ ਵਿੱਚ ਕੁਝ ਨਹੀਂ ਬੋਲਦੇ, ਪਰ ਘਰ ਵਾਲੀਆਂ ਆਪਸ ਵਿੱਚ ਲੜ ਲੜ ਕੇ ਮਰ ਜਾਂਦੀਆਂ। ਜਿਹਦਾ ਘਰ ਵਾਲਾ ਜ਼ਿਆਦਾ ਕਮਾਉਂਦਾ ਹੋਊਗਾ, ਉਹ ਭਾਵੇਂ ਛੋਟੀ ਹੀ ਕਿਉਂ ਨਾ ਹੋਵੇ ਤੇ ਵੱਡੀ ਦੇ ਸਿਰ ਤੇ ਚੜ੍ਹ ਕੇ ਹੀ ਰਹੂਗੀ। ਜੇ ਵੱਡੀ ਨੂੰਹ ਦਾ ਘਰ ਵਾਲਾ ਜ਼ਿਆਦਾ ਕਮਾਉਂਦਾ ਤਾਂ ਉਹ ਤਾਂ ਆਪਣੇ ਤੋਂ ਛੋਟਿਆਂ ਨੂੰ ਕੁਝ ਵੀ ਨਹੀਂ ਸਮਝਦੀ ਤੇ ਛੋਟੀ ਨੂੰਹ ਦਾ ਤਾਂ ਬੁਰਾ ਹਾਲ ਹੋ ਜਾਂਦਾ। ਪਤਾ ਨਹੀਂ ਕਿਉਂ ਦਰਾਣੀਆਂ ਜਠਾਣੀਆਂ ਆਪਣੇ ਆਪ ਨੂੰ ਇੱਕ ਦੂਸਰੇ ਤੋਂ ਵੱਡਾ ਦਿਖਾਉਣ ਵਿੱਚ ਹੀ ਲੱਗੀਆਂ ਰਹਿੰਦੀਆਂ ਹਨ। ਇੱਕ ਦੂਜੇ ਦੀ ਇੰਨੀ ਜ਼ਿਆਦਾ ਬੁਰਾਈ ਕਰਦੀਆਂ ਹਨ ਤੇ ਆਪਣੇ ਆਪ ਨੂੰ ਚੰਗੀ ਹੋਣ ਦਾ ਦਿਖਾਵਾ ਕਰਦੀਆਂ ਰਹਿੰਦੀਆਂ। ਵੈਸੇ ਤਾਂ ਹਰ ਇਨਸਾਨ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੀ ਆ। ਕਈ ਵਾਰੀ ਤਾਂ ਇੱਕ ਦੂਜੇ ਤੋਂ ਇੰਨਾ ਸੜਦੀਆਂ ਕਿ ਮਰਨ ਮਰਾਉਣ ਤੱਕ ਚਲੀਆਂ ਜਾਂਦੀਆਂ। ਲੋਕ ਕਹਿੰਦੇ ਆ ਕਿ ਦਰਾਣੀ ਜਠਾਣੀ ਦੋਵੇਂ ਭੈਣਾਂ ਹੁੰਦੀਆਂ, ਪਰ ਮੈਂ ਆਪਣੇ ਅੱਖਾਂ ਨਾਲ ਦੇਖਿਆ ਕਿ ਦੋ ਸਕੀਆਂ ਭੈਣਾਂ ਦਰਾਣੀ ਜਠਾਣੀ ਆਪਸ ਵਿੱਚ ਦੁਸ਼ਮਣ ਬਣ ਜਾਂਦੀਆਂ ਏ। ਬੱਚਿਆਂ ਦੇ ਦਿਲਾਂ ਵਿੱਚ ਵੀ ਮਾਵਾਂ ਨਫ਼ਰਤ ਭਰ ਦਿੰਦੀਆਂ। ਕੁਝ ਹਾਲਾਤ ਬੱਚਿਆਂ ਨੂੰ ਆਪਣੇ ਆਪ ਹੀ ਸਿਖਾ ਦਿੰਦੇ ਆ। ਇੱਦਾਂ ਹੀ ਇਹ ਦਰਦ ਭਣੀ ਭਰੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੇਰਾ ਮਾਮਾ ਸਾਨੂੰ ਇਟਲੀ ਤੋਂ ਮਿਲਣ ਲਈ ਆਇਆ ਤੇ ਸਾਡੇ ਫਟੇ ਪੁਰਾਣੇ ਕੱਪੜੇ ਦੇਖ ਕੇ ਮੇਰੀ ਮੰਮੀ ਨੂੰ ਕਿਹਾ ਕਿ ਤੂੰ ਆਪਣੀ ਵੱਡੀ ਕੁੜੀ ਮੇਰੇ ਨਾਲ ਇਟਲੀ ਭੇਜ ਦੇ, ਮੈਂ ਉਹਨੂੰ ਉੱਥੇ ਨੌਕਰੀ ਤੇ ਲਵਾ ਦੇਵਾਂਗਾ ਤੇ ਤੁਹਾਡੇ ਘਰ ਦੇ ਹਾਲਾਤ ਸੁਧਰ ਜਾਣਗੇ। ਮੇਰੀ ਮੰਮੀ ਨੇ ਮਾਮੇ ਦੇ ਨਾਲ ਮੇਰੀ ਵੱਡੀ ਭੈਣ ਨੂੰ ਇਟਲੀ ਭੇਜ ਦਿੱਤਾ। ਮੇਰੀ ਭੈਣ ਜੀਤੀ ਇਟਲੀ ਤੋਂ ਹਰ ਮਹੀਨੇ ਤਿੰਨ ਲੱਖ ਰੁਪਏ ਭੇਜਦੀ ਤੇ ਸਾਡੇ ਘਰ ਵਿੱਚ ਬਹੁਤ ਪੈਸੇ ਹੋ ਗਏ ਸੀ। ਮੇਰੀ ਮਾਂ ਨੇ ਮੇਰਾ ਵਿਆਹ ਇੱਕ ਅਮੀਰ ਮੁੰਡੇ ਨਾਲ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਨਾਲ ਇਟਲੀ ਘੁੰਮਣ ਗਈ। ਉੱਥੇ ਕੁਝ ਲੋਕ ਗੰਜੀ ਕੁੜੀ ਨੂੰ ਮਾਰਦੇ ਪਏ ਸੀ ਤੇ ਮੈਂ ਉਹਨੂੰ ਬਚਾਉਣ ਲਈ ਅੱਗੇ ਗਈ। ਜਦੋਂ ਮੈਂ ਉਸ ਕੁੜੀ ਨੂੰ ਦੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰੇ ਪਾਪਾ ਇੱਕ ਪ੍ਰਾਈਵੇਟ ਨੌਕਰੀ ਕਰਦੇ ਸੀ। ਉਹ ਆਪਣੀ ਅੱਧੀ ਨਾਲੋਂ ਜ਼ਿਆਦਾ ਤਨਖਾਹ ਆਪਣੇ ਕੱਪੜਿਆਂ ਤੇ ਜੁੱਤੀਆਂ ਲੈਣ ਵਿੱਚ ਹੀ ਖਰਚ ਕਰ ਦਿੰਦੇ ਸੀ। ਜ਼ਿਆਦਾਤਰ ਉਹ ਆਪਣੇ ਅਫਸਰ ਦੇ ਦੇ ਨਾਲ ਇੱਧਰ ਉੱਧਰ ਜਾਂਦੇ ਰਹਿੰਦੇ ਸੀ। ਉਹਨੂੰ ਘਰ ਦੀ ਤੇ ਸਾਡੀ ਕੋਈ ਪਰਵਾਹ ਨਹੀਂ ਸੀ। ਮੈਂ ਕਦੇ ਵੀ ਆਪਣੇ ਪਾਪਾ ਨੂੰ ਖੁੱਲ੍ਹੇ ਹੱਥਾਂ ਨਾਲ ਮੰਮੀ ਨੂੰ ਪੈਸੇ ਦਿੰਦੇ ਨਹੀਂ ਦੇਖਿਆ ਸੀ।
ਮੰਮੀ ਨੂੰ ਜਦੋਂ ਵੀ ਦੇਖਿਆ ਤਾਂ ਉਹ ਰੁਪਏ ਰੁਪਏ ਲਈ ਤਰਸਦੀ ਰਹਿੰਦੀ। ਆਪਣੀ ਲੋੜ ਪੂਰੀ ਕਰਨ ਦੇ ਲਈ ਵੀ ਉਹਦੇ ਕੋਲ ਪੈਸੇ ਨਹੀਂ ਸੀ ਹੁੰਦੇ। ਜੇ ਕਿਤੇ ਡਾਕਟਰ ਕੋਲ ਵੀ ਜਾਣਾ ਪੈਂਦਾ ਤਾਂ ਇੱਧਰੋਂ ਉੱਧਰੋਂ ਉਧਾਰ ਪੈਸੇ ਫੜ ਕੇ ਫਿਰ ਡਾਕਟਰ ਕੋਲ ਦਵਾਈ ਲੈਣ ਲਈ ਜਾਂਦੀ ਸੀ। ਬਚਪਨ ਤਾਂ ਸਾਡਾ ਇਹ ਸਭ ਕੁਝ ਦੇਖਦੇ ਹੀ ਬੀਤ ਗਿਆ ਤੇ ਉਦੋਂ ਅਸੀਂ ਬਹੁਤ ਛੋਟੇ ਸੀ। ਉਦੋਂ ਤਾਂ ਸਾਨੂੰ ਇੰਨੀ ਸਮਝ ਵੀ ਨਹੀਂ ਸੀ। ਉਹ ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਹਦੇ ਬਾਰੇ ਕੀ ਬੋਲਣਾ ਚਾਹੀਦਾ ਹੈ। ਜਿੱਦਾਂ ਜਿੱਦਾਂ ਮੈਂ ਤੇ ਮੇਰੀ ਭੈਣ ਜੀਤੀ ਵੱਡੀਆਂ ਹੁੰਦੀਆਂ ਗਈਆਂ, ਆਪਣੇ ਘਰ ਦੇ ਹਾਲਾਤ ਹਾਲਾਤ ਦੇਖ ਕੇ ਸਾਨੂੰ ਬਹੁਤ ਦੁੱਖ ਹੁੰਦਾ ਸੀ। ਮੇਰੀ ਭੈਣ ਜੀਤੀ ਅਕਸਰ ਹੀ ਇਹ ਗੱਲ ਕਰਦੀ ਸੀ ਕਿ ਪਾਪਾ ਇੱਦਾਂ ਕਿਉਂ ਕਰਦੇ ਆ, ਜਦ ਕਿ ਉਹਨਾਂ ਦੀ ਤਨਖਾਹ ਵੀ ਵਧੀਆ, ਪਰ ਉਹ ਤਾਂ ਆਪਣੇ ਬਾਰੇ ਹੀ ਜ਼ਿਆਦਾ ਸੋਚਦੇ ਸੀ। ਮੰਮੀ ਨੂੰ ਪੈਸੇ ਇੰਨੇ ਕੁ ਗਿਣ ਕੇ ਦਿੰਦੇ ਸੀ ਕਿ ਘਰ ਦੀ ਬਸ ਦਾਲ ਸਬਜ਼ੀ ਹੀ ਆਉਂਦੀ ਸੀ। ਉਹਨਾਂ ਪੈਸਿਆਂ ਨਾਲ ਨਾ ਤਾਂ ਅਸੀਂ ਆਪਣੀ ਕੋਈ ਚੀਜ਼ ਲੈ ਸਕਦੇ ਸੀ ਤੇ ਨਾ ਹੀ ਆਪਣੀ ਕੋਈ ਜੁੱਤੀ ਜੋੜਾ ਖਰੀਦ ਸਕਦੇ ਸੀ। ਸਾਡੇ ਕੱਪੜੇ ਵੀ ਇੰਨੇ ਪੁਰਾਣੇ ਹੋ ਗਏ ਸੀ, ਜੇ ਕਿਤੇ ਮੰਮੀ ਪਾਪਾ ਨਾਲ ਸਾਡੇ ਨਵੇਂ ਕੱਪੜੇ ਲੈਣ ਬਾਰੇ ਗੱਲ ਕਰਦੀ ਤਾਂ ਪਾਪਾ ਨੂੰ ਬਹੁਤ ਗੁੱਸਾ ਚੜ੍ਹ ਜਾਂਦਾ ਸੀ ਤੇ ਕਹਿ ਦਿੰਦਾ ਕਿ ਪੈਸੇ ਰੁੱਖਾਂ ਨਾਲ ਨਹੀਂ ਲੱਗਦੇ ਕਿ ਤੈਨੂੰ ਉੱਥੋਂ ਤੋੜ ਕੇ ਦੇ ਦੇਵਾਂ। ਪਾਪਾ ਤਾਂ ਮੰਮੀ ਨੂੰ ਇੰਨੀਆਂ ਖਰੀਆਂ ਖਰੀਆਂ ਸੁਣਾਉਂਦਾ ਸੀ ਕਿ ਅਸੀਂ ਦੋਵੇਂ ਭੈਣਾਂ ਸੁਣ ਕੇ ਦੁਖੀ ਹੋ ਜਾਂਦੀਆਂ ਸੀ। ਅਸੀਂ ਇਕੱਠੇ ਪਰਿਵਾਰ ਵਿੱਚ ਰਹਿੰਦੇ ਸੀ ਤੇ ਮੇਰੇ ਚਾਚਾ ਮੇਰੇ ਪਾਪਾ ਨਾਲੋਂ ਜ਼ਿਆਦਾ ਪੈਸੇ ਕਮਾਉਂਦਾ ਸੀ ਤੇ ਉਹ ਆਪਣੇ ਬੱਚਿਆਂ ਤੇ ਬਹੁਤ ਪੈਸੇ ਖਰਚ ਕਰਦਾ ਸੀ। ਉਹਨਾਂ ਦੇ ਬੱਚੇ ਚੰਗਾ ਖਾਂਦੇ ਤੇ ਚੰਗਾ ਪਾਉਂਦੇ ਸੀ। ਇਹ ਦੇਖ ਕੇ ਅਸੀਂ ਬਹੁਤ ਦੁਖੀ ਹੋ ਜਾਂਦੇ ਸੀ। ਅਸੀਂ ਬਚਪਨ ਤੋਂ ਇਹੀ ਦੇਖਦੇ ਆ ਰਹੇ ਸੀ, ਚਾਚੀ ਜਦੋਂ ਵੀ ਸਬਜ਼ੀਆਂ ਬਣਾਉਂਦੀ ਤਾਂ ਆਪਣੇ ਬੱਚਿਆਂ ਲਈ ਪਹਿਲਾਂ ਹੀ ਵੱਖ ਕੱਢ ਕੇ ਰੱਖ ਲੈਂਦੀ, ਜਿਹੜੀ ਤੇ ਜ਼ਿਆਦਾ ਤਰੀ ਵਾਲੀ ਵੀ ਨਹੀਂ ਸੀ ਹੁੰਦੀ, ਤੇ ਬਾਅਦ ਵਿੱਚ ਕੜਾਹੀ ਵਿੱਚ ਇੰਨਾ ਪਾਣੀ ਪਾ ਦਿੰਦੀ ਕਿ ਮਸਾਲੇ ਤੇ ਸਬਜ਼ੀ ਦਾ ਪਤਾ ਹੀ ਨਾ ਲੱਗਦਾ ਸੀ। ਇੱਦਾਂ ਲੱਗਦਾ ਸੀ ਜਿੱਦਾਂ ਜਿਹੜੇ ਪਾਣੀ ਨਾਲ ਸਬਜ਼ੀ ਧੋਤੀ ਹੋਈ ਆ, ਉਹੀ ਪਾਣੀ ਅਸੀਂ ਪੀ ਰਹੇ ਹਾਂ। ਮੰਮੀ ਨੇ ਕਈ ਵਾਰੀ ਚਾਚੀ ਨੂੰ ਕਿਹਾ ਸੀ ਕਿ ਅਸੀਂ ਵੀ ਸਬਜ਼ੀ ਲੈਣੀ ਹੁੰਦੀ ਆ, ਤੂੰ ਇੰਨਾ ਪਾਣੀ ਕਿਉਂ ਪਾ ਦਿੰਨੀ ਆ? ਤਾਂ ਚਾਚੀ ਮੰਮੀ ਨਾਲ ਹੀ ਲੜਨ ਲੱਗ ਪੈਂਦੀ ਕਿ ਜਿੰਨਾ ਖਰਚਾ ਤੇਰਾ ਘਰ ਵਾਲਾ ਦਿੰਦਾ, ਉਹਦੇ ਨਾਲ ਤਾਂ ਇੱਦਾਂ ਦੀ ਹੀ ਸਬਜ਼ੀ ਬਣੂਗੀ। ਖਾਣੀ ਆ ਤਾਂ ਖਾ, ਨਹੀਂ ਤਾਂ ਆਪਣੀ ਰਸੋਈ ਵੱਖ ਕਰ ਲੈ। ਮੰਮੀ ਤਾਂ ਕਦੋਂ ਦੀ ਚਾਹੁੰਦੀ ਸੀ ਕਿ ਮੈਂ ਆਪਣਾ ਰੋਟੀ ਪਾਣੀ ਅਲੱਗ ਕਰ ਲਵਾਂ। ਮੰਮੀ ਨੇ ਕਈ ਵਾਰ ਪਾਪਾ ਨੂੰ ਕਿਹਾ ਸੀ ਕਿ ਪੈਸੇ ਤੁਸੀਂ ਮੈਨੂੰ ਦੇ ਦਿਆ ਕਰੋ, ਘੱਟੋ ਘੱਟ ਅਸੀਂ ਰੋਟੀ ਪਾਣੀ ਤਾਂ ਚੱਜ ਦਾ ਖਾ ਲਿਆ ਕਰਾਂਗੇ।
ਕੁੜੀਆਂ ਵਿਚਾਰੀਆਂ ਚੰਗਾ ਖਾਣ ਲਈ ਤਰਸ ਜਾਂਦੀਆਂ। ਪਾਪਾ ਮੰਮੀ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢਦਾ ਤੇ ਉਹਨੂੰ ਕਹਿੰਦਾ ਕਿ ਤੇਰੀ ਆਪਣੀ ਇੰਨੀ ਔਕਾਤ ਹੈਗੀ ਆ ਕਿ ਤੂੰ ਆਪਣਾ ਰੋਟੀ ਪਾਣੀ ਵੱਖ ਕਰ ਲਵੇਂ। ਛੋਟੀ ਨੂੰ ਤਾਂ ਮੈਂ ਬਹੁਤ ਸਮਝ ਆ, ਉਹਨੂੰ ਤਾਂ ਪੈਸੇ ਦੀ ਵੀ ਬਹੁਤ ਕਦਰ ਆ। ਇਹ ਸੁਣ ਕੇ ਮੰਮੀ ਪਾਪਾ ਵੱਲ ਬੜੀ ਹੈਰਾਨੀ ਨਾਲ ਦੇਖਦੀ ਰਹਿ ਜਾਂਦੀ ਸੀ। ਇਹ ਦੇਖ ਕੇ ਮੇਰੀ ਮੰਮੀ ਤੇ ਮੇਰੀ ਭੈਣ ਚੁੱਪ ਹੋ ਜਾਂਦੀਆਂ ਤੇ ਪਾਪਾ ਨੂੰ ਕੋਈ ਵੀ ਸਵਾਲ ਜਵਾਬ ਨਹੀਂ ਕਰਦੀਆਂ ਤੇ ਚਾਚੀ ਪਾਪਾ ਨੂੰ ਸਾਡੇ ਖਿਲਾਫ ਭੜਕਾ ਦਿੰਦੀ ਸੀ, ਕਿਉਂਕਿ ਚਾਚੀ ਮੇਰੇ ਦਾਦਾ ਦੇ ਦੋਸਤ ਦੀ ਕੁੜੀ ਸੀ ਤੇ ਅਮੀਰ ਘਰ ਦੀ ਸੀ, ਇਸੇ ਕਰਕੇ ਉਹ ਘਰ ਦੀ ਲਾਡਲੀ ਨੂੰਹ ਸੀ। ਚਾਚੀ ਦੀ ਘਰੇ ਬਹੁਤ ਚੱਲਦੀ ਸੀ ਤੇ ਜਦੋਂ ਕਿਤੇ ਘਰੇ ਕੋਈ ਲੜਾਈ ਝਗੜਾ ਹੋ ਜਾਂਦਾ ਤਾਂ ਪਾਪਾ ਮੰਮੀ ਨੂੰ ਕੁੱਟਦੇ ਤੇ ਸਾਰਾ ਗੁੱਸਾ ਮੰਮੀ ਤੇ ਹੀ ਕੱਢਦੇ ਸੀ। ਮੈਂ ਤੇ ਮੇਰੀ ਭੈਣ ਮੰਮੀ ਨਾਲ ਲੜ ਪੈਂਦੀਆਂ ਸੀ ਕਿ ਤੂੰ ਇਹੋ ਜਿਹੇ ਬੰਦੇ ਨਾਲ ਵਿਆਹ ਹੀ ਕਿਉਂ ਕਰਵਾਇਆ ਜੋ ਸਾਡੀਆਂ ਲੋੜਾਂ ਨੂੰ ਵੀ ਨਹੀਂ ਪੂਰਾ ਕਰ ਸਕਦਾ। ਮੰਮੀ ਸਾਨੂੰ ਗੁੱਸੇ ਨਾਲ ਬੋਲਦੀ ਕਿ ਜੇ ਤੁਹਾਡੀਆਂ ਗੱਲਾਂ ਚਾਚੀ ਨੇ ਸੁਣ ਲਈਆਂ ਤਾਂ ਮੇਰਾ ਕੀ ਹਾਲ ਹੋਊਗਾ, ਤੁਸੀਂ ਜਾਣਦੀਆਂ ਨਹੀਂ। ਚਾਚੀ ਬਿਨਾਂ ਵਜ੍ਹਾ ਹੀ ਮੰਮੀ ਨੂੰ ਗੱਲਾਂ ਸੁਣਾਉਂਦੀ ਰਹਿੰਦੀ ਤੇ ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਉਂਦਾ। ਮੰਮੀ ਦੇ ਨਾਲ ਨਾਲ ਮੈਂ ਵੀ ਉਹਦੇ ਨਾਲ ਲੜ ਪੈਂਦੀ ਸੀ ਕਿ ਤੈਨੂੰ ਮੇਰੇ ਪਾਪਾ ਵਰਗਾ ਘਰ ਵਾਲਾ ਨਹੀਂ ਮਿਲਿਆ, ਇਸ ਲਈ ਤੂੰ ਜ਼ਿਆਦਾ ਸਿਰ ਚੜ੍ਹਦੀ ਆਂ ਸਾਡੇ ਤੇ। ਚਾਚੀ ਆਪਣੇ ਮੂੰਹ ਤੇ ਹੱਥ ਰੱਖ ਕੇ ਮੇਰੀ ਮੰਮੀ ਨੂੰ ਕਹਿੰਦੀ ਕਿ ਦੀਦੀ, ਤੂੰ ਆਪਣੀਆਂ ਕੁੜੀਆਂ ਨੂੰ ਕਿੱਦਾਂ ਦੀ ਪਰਵਰਿਸ਼ ਦਿੰਦੀ ਆਂ? ਸਾਰੀ ਜ਼ਿੰਦਗੀ ਤੂੰ ਆਪ ਵੀ ਸਾਡੀ ਕੋਈ ਗੱਲ ਨਹੀਂ ਮੰਨੀ ਤੇ ਹੁਣ ਆਪਣੀਆਂ ਕੁੜੀਆਂ ਨੂੰ ਵੀ ਇਹੀ ਸਿਖਾ ਰਹੀ ਆਂ। ਮੰਮੀ ਹਮੇਸ਼ਾ ਦੇ ਵਾਂਗੂ ਉਹਦੇ ਅੱਗੇ ਚੁੱਪ ਕਰ ਜਾਂਦੀ। ਜੇ ਮੰਮੀ ਕੁਝ ਬੋਲਦੀ ਤਾਂ ਚਾਚੀ ਫਟਾਫਟ ਪਾਪਾ ਨੂੰ ਚੁਗਲੀ ਲਾ ਦਿੰਦੀ ਸੀ। ਪਾਪਾ ਦੀ ਤਾਂ ਗੰਦੀ ਆਦਤ ਸੀ ਆਦਤ ਸੀ ਕਿ ਚਾਚੀ ਦੇ ਮਗਰ ਲੱਗ ਕੇ ਮੰਮੀ ਨੂੰ ਕੁੱਟਣਾ ਮਾਰਨਾ। ਇਸੇ ਕਰਕੇ ਅਸੀਂ ਦੋਵਾਂ ਭੈਣਾਂ ਆਪਣੇ ਪਿਓ ਤੋਂ ਨਫ਼ਰਤ ਕਰਨ ਲੱਗ ਪਈਆਂ ਸੀ। ਸਾਨੂੰ ਲੱਗਦਾ ਸੀ ਕਿ ਮੰਮੀ ਦੇ ਮੁੰਡਾ ਨਾ ਹੋਣ ਕਰਕੇ ਪਾਪਾ ਪਾਪਾ ਏਦਾਂ ਦੇ ਹੋ ਗਏ ਆ, ਪਰ ਇਹਦੇ ਵਿੱਚ ਸਾਡਾ ਕੁੜੀਆਂ ਦਾ ਕੀ ਕਸੂਰ ਸੀ? ਮੈਂ ਆਪਣੀ ਭੈਣ ਨੂੰ ਪੁੱਛਦੀ ਸੀ ਕਿ ਪਾਪਾ ਸਾਰੀ ਜ਼ਿੰਦਗੀ ਸਾਡੇ ਤੋਂ ਨਫ਼ਰਤ ਹੀ ਕਰਦੇ ਰਹਿਣਗੇ? ਸਾਡੀ ਜ਼ਿੰਦਗੀ ਏਦਾਂ ਹੀ ਝਿਜਕ ਕੇ ਤੇ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਤਰਸਦਿਆਂ ਹੀ ਖਤਮ ਹੋ ਜਾਊਗੀ? ਜੀਤੀ ਮੈਨੂੰ ਕਹਿੰਦੀ ਕਿ ਤੂੰ ਫਿਕਰ ਨਾ ਕਰ, ਜੇ ਰੱਬ ਨੇ ਚਾਹਿਆ ਤਾਂ ਇੱਕ ਨਾ ਇੱਕ ਦਿਨ ਆਪਣੇ ਚੰਗੇ ਦਿਨ ਜ਼ਰੂਰ ਆ ਜਾਣਗੇ। ਪਤਾ ਨਹੀਂ ਕਿਉਂ ਮੈਨੂੰ ਆਪਣੀ ਭੈਣ ਤੇ ਇੰਨਾ ਵਿਸ਼ਵਾਸ ਸੀ, ਕਿਉਂਕਿ ਉਹਨੇ ਆਪਣੇ ਜੋੜੇ ਹੋਏ ਪੈਸਿਆਂ ਵਿੱਚੋਂ ਪਤਾ ਨਹੀਂ ਕਿੰਨੀ ਵਾਰ ਚੀਜ਼ਾਂ ਮੈਨੂੰ ਲੈ ਕੇ ਦਿੱਤੀਆਂ ਸੀ। ਉਹ ਚੀਜ਼ਾਂ ਬਸ ਸਸਤੀਆਂ ਜਿਹੀਆਂ ਹੀ ਹੁੰਦੀਆਂ ਸੀ, ਪਰ ਮੇਰੇ ਲਈ ਬਹੁਤ ਵੱਡੀਆਂ ਹੁੰਦੀਆਂ ਸੀ। ਉਹ ਘੜੀ ਹੋਵੇ ਜਾਂ ਫਿਰ ਬੈਗ, ਮੇਰੀ ਭੈਣ ਮੈਨੂੰ ਉਹੀ ਖਰੀਦ ਕੇ ਦਿੰਦੀ ਸੀ ਜੋ ਮੈਂ ਉਹਦੇ ਕੋਲੋਂ ਮੰਗਦੀ ਸੀ। ਮੈਂ ਪਾਪਾ ਕੋਲੋਂ ਕਦੀ ਵੀ ਇਹੋ ਜਿਹੀਆਂ ਚੀਜ਼ਾਂ ਦੀ ਨਹੀਂ ਸੀ ਮੰਗਦੀ।
ਕਿਉਂਕਿ ਉਹ ਮੈਨੂੰ ਲੈ ਕੇ ਹੀ ਨਹੀਂ ਦਿੰਦੇ ਸੀ ਤੇ ਨਾ ਹੀ ਸਾਨੂੰ ਦੋਹਾਂ ਭੈਣਾਂ ਨੂੰ ਜ਼ਿਆਦਾ ਪਿਆਰ ਕਰਦੇ ਸੀ। ਪਰ ਪਾਪਾ ਨੇ ਸਾਡੇ ਕਦੇ ਵੀ ਸਾਡੀ ਰੀਝ ਪੂਰੀ ਨਹੀਂ ਸੀ ਕੀਤੀ, ਸਗੋਂ ਸਾਨੂੰ ਝਿੜਕ ਕੇ ਵੱਖ ਕਰ ਦਿੰਦੇ ਸੀ ਤੇ ਕਹਿ ਦਿੰਦੇ ਸੀ ਕਿ ਇਹ ਤੁਹਾਡੀ ਕੋਈ ਉਮਰ ਆ ਘੜੀਆਂ ਲਾਉਣ ਦੀ, ਕਿਵੇਂ ਐਵੇਂ ਕਿਵੇਂ ਕਿਤੇ ਗਵਾਚ ਜਾਊਗੀ, ਜਦੋਂ ਵੱਡੀ ਹੋ ਹੋ ਗਈ ਉਦੋਂ ਲੈ ਲਵੀਂ। ਉਸ ਦਿਨ ਮੈਂ ਸਾਰੀ ਰਾਤ ਸੁੱਤੀ ਨਹੀਂ, ਕਿਉਂਕਿ ਉੱਦਾਂ ਦੀ ਹੀ ਘੜੀ ਮੇਰੀ ਚਾਚੀ ਦੀ ਕੁੜੀ ਕੋਲ ਸੀ, ਜਦ ਕਿ ਉਹ ਮੇਰੇ ਤੋਂ ਬਹੁਤ ਛੋਟੀ ਸੀ। ਉਹਦੇ ਕੋਲ ਉਹ ਘੜੀ ਸੀ ਜਿਹਨੂੰ ਦੇਖ ਕੇ ਮੇਰਾ ਮਨ ਦੁਖੀ ਹੁੰਦਾ ਸੀ। ਉਹ ਆਪਣੀ ਘੜੀ ਮੈਨੂੰ ਲਾਉਣ ਵਾਸਤੇ ਨਹੀਂ ਸੀ ਦਿੰਦੀ। ਇੱਕ ਦਿਨ ਮੈਂ ਦੇਖਿਆ ਕਿ ਮੇਰੀ ਇਹ ਫਰਮਾਇਸ਼ ਕਿਸੇ ਵੀ ਤਰ੍ਹਾਂ ਪੂਰੀ ਨਹੀਂ ਹੁੰਦੀ, ਤਾਂ ਮੈਂ ਆਪਣੀ ਚਾਚੀ ਦੀ ਕੁੜੀ ਦੀ ਉਹ ਘੜੀ ਚੋਰੀ ਕਰ ਲਈ। ਇਹ ਮੇਰੀ ਜ਼ਿੰਦਗੀ ਦੀ ਪਹਿਲੀ ਚੋਰੀ ਸੀ। ਇਹ ਚੋਰੀ ਮੈਂ ਆਪਣੇ ਘਰੋਂ ਹੀ ਕੀਤੀ ਸੀ ਤੇ ਇਹ ਚੋਰੀ ਕਰਕੇ ਮੈਨੂੰ ਕੋਈ ਵੀ ਸ਼ਰਮਿੰਦਗੀ ਮਹਿਸੂਸ ਨਹੀਂ ਸੀ ਹੋ ਰਹੀ। ਚਾਚੀ ਦੀ ਕੁੜੀ ਨੂੰ ਜਦੋਂ ਉਹ ਘੜੀ ਘਰ ਵਿੱਚ ਕਿਤੇ ਨਾ ਲੱਭੀ ਤਾਂ ਉਹਨੇ ਘਰ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੋ ਰੋ ਕੇ ਉਹਨੇ ਸਾਰਾ ਘਰ ਸਿਰ ਤੇ ਚੁੱਕਿਆ ਹੋਇਆ ਸੀ ਤੇ ਫਿਰ ਮੇਰੇ ਤੇ ਇਲਜ਼ਾਮ ਲਾ ਦਿੱਤਾ ਕਿ ਉਹਦੀ ਘੜੀ ਮੈਂ ਚੁੱਕੀ ਆ। ਚਾਚੀ ਵੀ ਉਹਦੇ ਮਗਰ ਹੀ ਬੋਲਣ ਲੱਗ ਪਈ ਕਿ ਉਹਦੀ ਘੜੀ ਮੈਂ ਹੀ ਚੁੱਕੀ ਆ, ਜੇ ਹੁਣ ਇਹਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਨਹੀਂ ਹੁੰਦੀਆਂ ਤੇ ਘਰੇ ਹੀ ਚੋਰੀ ਕਰਨ ਲੱਗ ਪਈਆਂ। ਚਾਚੀ ਦੀਆਂ ਗੱਲਾਂ ਸੁਣ ਕੇ ਮੰਮੀ ਰੋਣ ਲੱਗ ਪਈ ਤੇ ਮੰਮੀ ਕਹਿੰਦੀ ਕਿ ਰੱਬ ਤੋਂ ਡਰ, ਤੇਰੀ ਤੇ ਮੇਰੀ ਕੁੜੀ ਵਿੱਚ ਕੋਈ ਫਰਕ ਆ? ਚਾਚੀ ਕਹਿੰਦੀ ਇਹੀ ਫਰਕ ਆ, ਮੇਰੀ ਕੁੜੀ ਨੇ ਕਦੇ ਵੀ ਚੋਰੀ ਨਹੀਂ ਕੀਤੀ ਤੇ ਤੇਰੀ ਕੁੜੀ ਨੇ ਅੱਜ ਰਿਕਾਰਡ ਤੋੜ ਦਿੱਤਾ। ਛੋਟੀਆਂ-ਛੋਟੀਆਂ ਚੀਜ਼ਾਂ ਘਰੋਂ ਹੀ ਗੁਆਚਣ ਲੱਗ ਪਈਆਂ ਤੇ ਤੂੰ ਆਪਣੀਆਂ ਕੁੜੀਆਂ ਨੂੰ ਚੰਗੀ ਪਰਵਰਿਸ਼ ਨਹੀਂ ਦਿੱਤੀ। ਜਦੋਂ ਤੇਰੇ ਘਰ ਵਾਲੇ ਨੂੰ ਇਹ ਗੱਲ ਪਤਾ ਲੱਗੂਗੀ ਤਾਂ ਉਹ ਤੇਰੀਆਂ ਕੁੜੀਆਂ ਦਾ ਗਲਾ ਘੁੱਟ ਦੇਊਗਾ। ਸੌ ਰੁਪਏ ਦੀ ਘੜੀ ਚੋਰੀ ਕਰਕੇ ਅੱਜ ਮੈਨੂੰ ਪਹਿਲੀ ਵਾਰ ਇੰਨੀਆਂ ਗੱਲਾਂ ਸੁਣਨੀਆਂ ਪਈਆਂ ਸੀ। ਮੰਮੀ ਨੇ ਕਿਹਾ ਕਿ ਜੇ ਮੇਰੀ ਕੁੜੀ ਇੰਦੂ ਨੇ ਤੇਰੀ ਕੁੜੀ ਦੀ ਘੜੀ ਲੈ ਲਈ ਆ ਤਾਂ ਉਹ ਥੋੜ੍ਹਾ ਚਿਰ ਪਾ ਕੇ ਉਹਨੂੰ ਵਾਪਸ ਕਰ ਦੇਊਗੀ। ਘੱਟੋ ਘੱਟ ਚਾਚੀ ਹੋਣ ਦੇ ਨਾਂ ਤੇ ਤਾਂ ਸ਼ਰਮ ਕਰ, ਤੇਰੇ ਮੂੰਹੋਂ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜੀਤੀ ਪਹਿਲੀ ਵਾਰ ਮੇਰੇ ਹੱਕ ਲਈ ਬੋਲੀ ਸੀ। ਮੈਂ ਤਾਂ ਉਹਨੂੰ ਦੇਖਦੀ ਹੀ ਰਹਿ ਗਈ। ਇਸੇ ਵਜ੍ਹਾ ਕਰਕੇ ਮੰਮੀ ਤੇ ਜੀਤੀ ਨੂੰ ਪਤਾ ਹੋਣ ਦੇ ਬਾਵਜੂਦ ਵੀ ਕਿ ਘੜੀ ਮੇਰੇ ਕੋਲ ਆ, ਉਹ ਮੈਨੂੰ ਮਾਰਦੀ ਆ ਜਾਂ ਫਿਰ ਝਿੜਕਦੀ, ਪਰ ਉਹਨੇ ਤਾਂ ਮੈਨੂੰ ਕੁਝ ਵੀ ਨਾ ਕਿਹਾ। ਇਹ ਸੋਚ ਕੇ ਮੈਂ ਰੋਣ ਲੱਗ ਪਈ। ਮੈਂ ਰਾਤ ਨੂੰ ਚੋਰੀ-ਚੋਰੀ ਉਹ ਘੜੀ ਚਾਚੀ ਦੇ ਕਮਰੇ ਵਿੱਚ ਰੱਖ ਦਿੱਤੀ, ਕਿਉਂਕਿ ਮੈਂ ਮੰਮੀ ਤੇ ਦੀਦੀ ਨੂੰ ਹੋਰ ਜ਼ਿਆਦਾ ਲੜਾਈ ਕਰਦਿਆਂ ਨਹੀਂ ਦੇਖ ਸਕਦੀ ਸੀ। ਉਸ ਤੋਂ ਬਾਅਦ ਮੈਂ ਕੋਈ ਵੀ ਚੀਜ਼ ਚੋਰੀ ਨਹੀਂ ਕੀਤੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਰਕੇ ਮੰਮੀ ਤੇ ਦੀਦੀ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ। ਦੀਦੀ ਨੇ ਜਦੋਂ ਗ੍ਰੈਜੂਏਸ਼ਨ ਕੀਤੀ ਤਾਂ ਉਹਨੇ ਇਸ ਮਕਸਦ ਲਈ ਇੱਕ ਦੁਕਾਨ ਤੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਮੰਮੀ ਦੀਦੀ ਦੇ ਨੌਕਰੀ ਕਰਨ ਵਾਲੇ ਫੈਸਲੇ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਕਿਉਂਕਿ ਉਹ ਜਾਣਦੀ ਸੀ ਕਿ ਜੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਉਹ ਬਿਲਕੁਲ ਵੀ ਨੌਕਰੀ ਕਰਨ ਦੀ ਪਰਮਿਸ਼ਨ ਨਹੀਂ ਦੇਊਗਾ।
ਜਦੋਂ ਪਾਪਾ ਨੂੰ ਦੀਦੀ ਦੀ ਨੌਕਰੀ ਬਾਰੇ ਪਤਾ ਲੱਗਾ ਤਾਂ ਉਹਨੇ ਪਹਿਲਾਂ ਮੰਮੀ ਨੂੰ ਮਾਰਿਆ ਤੇ ਫਿਰ ਦੀਦੀ ਤੇ ਵੀ ਹੱਥ ਚੁੱਕਿਆ। ਉਸ ਦਿਨ ਦੀਦੀ ਵਿੱਚ ਇੰਨੀ ਹਿੰਮਤ ਪਤਾ ਨਹੀਂ ਕਿੱਥੋਂ ਆ ਗਈ ਕਿ ਉਹਨੇ ਅੱਗੋਂ ਹੋ ਕੇ ਪਾਪਾ ਦੇ ਹੱਥ ਨੂੰ ਰੋਕ ਲਿਆ ਤੇ ਬੜੇ ਗੁੱਸੇ ਨਾਲ ਕਿਹਾ ਕਿ ਹੁਣ ਅਸੀਂ ਬੱਚੇ ਨਹੀਂ ਰਹੇ, ਜੇ ਤੁਹਾਨੂੰ ਮੇਰੀ ਨੌਕਰੀ ਚੰਗੀ ਨਹੀਂ ਲੱਗਦੀ ਤਾਂ ਚਲੋ ਚੱਕੋ ਸਾਡਾ ਖਰਚਾ, ਤਾਂ ਕਿ ਅਸੀਂ ਵੀ ਵਧੀਆ ਜ਼ਿੰਦਗੀ ਜੀ ਸਕੀਏ। ਕਦੇ ਤੁਸੀਂ ਸੋਚਿਆ ਕਿ ਤੁਹਾਡੀਆਂ ਕੁੜੀਆਂ ਜਵਾਨ ਹੋ ਗਈਆਂ ਤੇ ਉਹ ਫਟੇ ਪੁਰਾਣੇ ਕੱਪੜੇ ਪਾਉਂਦੀਆਂ? ਅਸੀਂ ਬਾਹਰ ਜਾਂਦੇ ਹਾਂ ਤਾਂ ਲੋਕ ਸਾਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਦੇ ਆ? ਮੈਂ ਇਹ ਕਹਿ ਕੇ ਰੋ ਪਈ ਕਿ ਸਾਡੇ ਕੋਲ ਤਾਂ ਆਪਣਾ ਤਨ ਲੁਕਾਉਣ ਲਈ ਵੀ ਕੱਪੜੇ ਨਹੀਂ ਹੁੰਦੇ, ਤੇ ਮੇਰੀ ਗੱਲ ਸੁਣ ਕੇ ਪਾਪਾ ਹੈਰਾਨ ਹੀ ਹੋ ਗਿਆ। ਮੈਨੂੰ ਤੇ ਮੰਮੀ ਨੂੰ ਮਾੜਾ ਚੰਗਾ ਕਹਿੰਦੇ ਹੋਏ ਕਮਰੇ ਵਿੱਚੋਂ ਬਾਹਰ ਚਲਿਆ ਗਿਆ। ਫਿਰ ਚਾਚੀ ਨੇ ਮੰਮੀ ਨੂੰ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਜਿਹੜੀ ਵੀ ਬੁੜੀ ਨੂੰ ਟੱਕਰਦੀ ਵਧਾ ਚੜ੍ਹਾ ਕੇ ਸਾਡੀਆਂ ਬੁਰਾਈਆਂ ਕਰਦੀ ਰਹਿੰਦੀ ਕਿ ਇਹਦੀਆਂ ਕੁੜੀਆਂ ਬੜੀਆਂ ਹੀ ਉੱਚੇ ਖਿਆਲਾਂ ਦੀਆਂ ਤੇ ਘਰੋਂ ਬਾਹਰ ਨੌਕਰੀ ਕਰਨਾ ਚਾਹੁੰਦੀਆਂ। ਗੱਲਾਂ ਦੇ ਸਵਾਦ ਲੈਣ ਲਈ ਮੁਹੱਲੇ ਦੀਆਂ ਹੋਰ ਬੁੜੀਆਂ ਵੀ ਸਾਡੇ ਘਰ ਆ ਜਾਂਦੀਆਂ ਸੀ ਤੇ ਸਾਡੇ ਵੱਲ ਬੜੀਆਂ ਅਜੀਬ ਨਜ਼ਰਾਂ ਨਾਲ ਦੇਖਦੀਆਂ ਰਹਿੰਦੀਆਂ। ਪੂਰੇ ਖਾਨਦਾਨ ਵਿੱਚ ਕੋਈ ਵੀ ਘਰ ਏਦਾਂ ਦਾ ਨਹੀਂ ਸੀ ਜਿੱਥੇ ਸਾਡੀਆਂ ਬੁਰਾਈਆਂ ਚਾਚੀ ਨੇ ਨਾ ਕੀਤੀਆਂ ਹੋਣ। ਮੰਮੀ ਇਹ ਗੱਲ ਸੁਣ ਕੇ ਰੋ ਪੈਂਦੀ ਸੀ। ਮੰਮੀ ਚਾਚੀ ਨੂੰ ਕਹਿੰਦੀ ਸੀ ਕਿ ਸਾਡੀਆਂ ਇੰਨੀਆਂ ਬੁਰਾਈਆਂ ਨਾ ਕਰ, ਕੱਲ੍ਹ ਨੂੰ ਸਾਡੇ ਬੱਚਿਆਂ ਦੇ ਵਿਆਹ ਕਰਨ ਵਿੱਚ ਪ੍ਰੋਬਲਮ ਆਊਗੀ। ਮੈਨੂੰ ਨਹੀਂ ਲੱਗਦਾ ਕਿ ਕੋਈ ਸਾਡੇ ਨਾਲ ਆਪਣਾ ਰਿਸ਼ਤਾ ਬਣਾਊਗਾ, ਕਿਉਂਕਿ ਜਿੱਥੇ ਗੱਲ ਗੱਲ ਤੇ ਲੜਾਈ ਹੁੰਦੀ ਹੋਵੇ, ਚਾਚੀ ਨੇ ਸਾਨੂੰ ਮਾੜਾ ਬਣਾਉਣ ਦਾ ਕੋਈ ਵੀ ਮੌਕਾ ਨਹੀਂ ਸੀ ਛੱਡਦੀ ਸੀ। ਤੇ ਦੀਦੀ ਮੰਮੀ ਨੂੰ ਹੌਸਲਾ ਦਿੰਦੀ ਹੁੰਦੀ ਸੀ ਕਿ ਸਾਡਾ ਵੀ ਰਿਸ਼ਤਾ ਹੋਣਾ ਹੋਊਗਾ ਤੇ ਹੋ ਜਾਊਗਾ, ਇਹਦੇ ਬਾਰੇ ਤੁਹਾਨੂੰ ਇੰਨਾ ਸੋਚਣ ਦੀ ਕੋਈ ਲੋੜ ਨਹੀਂ। ਜਿਹਨੇ ਸਾਡੇ ਬਾਰੇ ਜੋ ਕੁਝ ਕਹਿਣਾ ਕਹੀ ਜਾਵੇ, ਅਸੀਂ ਲੋਕਾਂ ਦੀ ਸੋਚ ਨੂੰ ਬਦਲ ਨਹੀਂ ਸਕਦੇ। ਤਾਂ ਮੰਮੀ ਦੀਦੀ ਦੀ ਗੱਲ ਸੁਣ ਕੇ ਚੁੱਪ ਹੋ ਜਾਂਦੀ ਸੀ, ਪਰ ਮੈਨੂੰ ਪਤਾ ਕਿ ਮੰਮੀ ਅੰਦਰੋਂ ਅੰਦਰ ਹੀ ਆਪਣਾ ਖੂਨ ਸਾੜਦੀ ਰਹਿੰਦੀ ਸੀ। ਉਹ ਸਾਡੇ ਲਈ ਰਿਸ਼ਤਾ ਲੱਭਦੀ ਸੀ, ਕਿਉਂਕਿ ਸਾਡੇ ਖਾਨਦਾਨ ਵਿੱਚ ਕੁੜੀਆਂ ਦਾ ਜਲਦੀ ਵਿਆਹ ਹੋ ਜਾਂਦਾ ਸੀ। ਚਾਚੀ ਦੀ ਕੁੜੀ ਦਾ ਰਿਸ਼ਤਾ ਹੋ ਗਿਆ ਸੀ ਤੇ ਮੰਮੀ ਚਾਹੁੰਦੀ ਸੀ ਕਿ ਅਸੀਂ ਵੀ ਆਪਣੇ ਘਰ ਚਲੀਆਂ ਜਾਈਏ ਤਾਂ ਕਿ ਅਸੀਂ ਵੀ ਚੰਗੀ ਜ਼ਿੰਦਗੀ ਬਿਤਾ ਸਕੀਏ। ਪਹਿਲਾਂ ਤਾਂ ਦੀਦੀ ਦੀ ਨੌਕਰੀ ਕਰਕੇ ਇੰਨਾ ਬਦਨਾਮ ਹੋਏ ਸੀ, ਪਰ ਫਿਰ ਵੀ ਮੰਮੀ ਨੂੰ ਇਹੀ ਸੁਣਨ ਵਿੱਚ ਮਿਲਿਆ ਕਿ ਤੂੰ ਆਪਣੀਆਂ ਕੁੜੀਆਂ ਦੀ ਕਮਾਈ ਖਾਂਦੀ ਆ। ਇਸ ਲਈ ਉਹ ਆਪਣੀਆਂ ਕੁੜੀਆਂ ਦਾ ਵਿਆਹ ਨਹੀਂ ਸੀ ਕਰਨਾ ਚਾਹੁੰਦੀ। ਜਿਸ ਦਿਨ ਮੰਮੀ ਨੂੰ ਇਹ ਗੱਲ ਪਤਾ ਲੱਗੀ ਤਾਂ ਮੰਮੀ ਸਾਰੀ ਰਾਤ ਰੋਂਦੀ ਰਹੀ। ਜਦੋਂ ਦੀਦੀ ਜਦੋਂ ਆਪਣੀ ਤਨਖਾਹ ਮੰਮੀ ਦੇ ਹੱਥ ਤੇ ਲਿਜਾ ਕੇ ਰੱਖੀ ਤਾਂ ਮੰਮੀ ਨੇ ਉਹੀ ਤਨਖਾਹ ਦੀਦੀ ਨੂੰ ਵਾਪਸ ਕਰ ਦਿੱਤੀ ਤੇ ਕਹਿੰਦੀ, ਅਸੀਂ ਜਿੱਦਾਂ ਪਹਿਲਾਂ ਸਮਾਂ ਗੁਜ਼ਾਰਦੇ ਸੀ ਉਹ ਹੁਣ ਵੀ ਉੱਦਾਂ ਹੀ ਗੁਜ਼ਾਰਾਂਗੇ, ਇਹ ਪੈਸੇ ਤੂੰ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦੇਈਂ। ਦੀਦੀ ਨੂੰ ਸਮਝ ਨਹੀਂ ਆਈ ਕਿ ਮੰਮੀ ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਪਈ ਆ। ਮੈਂ ਜਦੋਂ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਬੁੜੀਆਂ ਆਪਣੇ ਘਰ ਘਰੇ ਆਉਂਦੀਆਂ ਜਾਂਦੀਆਂ ਤੇ ਇੱਕ ਦੂਜੇ ਦੀਆਂ ਚੁਗਲੀਆਂ ਕਰਦੀਆਂ ਸੀ, ਤਾਂ ਮੰਮੀ ਨੇ ਉਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ। ਮੇਰੀ ਗੱਲ ਸੁਣ ਕੇ ਦੀਦੀ ਬਹੁਤ ਦੁਖੀ ਹੋਈ, ਪਰ ਉਹਨੇ ਹਿੰਮਤ ਨਾ ਹਾਰੀ ਤੇ ਅਗਲੇ ਦਿਨ ਹੀ ਸ਼ਹਿਰ ਜਾ ਕੇ ਮੇਰੇ ਤੇ ਮੰਮੀ ਲਈ ਦੋ ਨਵੇਂ ਸੂਟ ਤੇ ਜੁੱਤੀਆਂ ਲੈ ਕੇ ਆਈ। ਪਹਿਲੀ ਵਾਰ ਨਵੇਂ ਕੱਪੜੇ ਦੇਖ ਕੇ ਮੈਂ ਬਹੁਤ ਖੁਸ਼ ਹੋਈ ਸੀ। ਮੰਮੀ ਉਹਨਾਂ ਕੱਪੜਿਆਂ ਨੂੰ ਦੇਖ ਕੇ ਬਹੁਤ ਰੋਈ, ਪਰ ਦੀਦੀ ਤਾਂ ਚੰਗੀ ਸਿਲਾਈ ਵੀ ਕਰ ਲੈਂਦੀ ਸੀ। ਰਾਤੋਂ ਰਾਤ ਉਹਨੇ ਸਾਡੇ ਸੂਟ ਸੀ ਦਿੱਤੇ ਤੇ ਕਿਹਾ ਕਿ ਇਹ ਨਵੇਂ ਸੂਟ ਪਾ ਲਓ, ਹੁਣ ਰੱਬ ਨੇ ਚਾਹਿਆ ਤਾਂ ਅਸੀਂ ਵੀ ਚੰਗਾ ਪਾਵਾਂਗੇ ਤੇ ਚੰਗਾ ਹੀ ਖਾਵਾਂਗੇ। ਬੜੀ ਜਲਦੀ ਹੀ ਦੀਦੀ ਨੇ ਚਾਚੀ ਚਾਚੀ ਦੇ ਬੱਚਿਆਂ ਵਰਗੇ ਚੰਗੇ ਹਾਲਾਤ ਸਾਡੇ ਵੀ ਬਣਾ ਦਿੱਤੇ। ਦਿਨੋਂ ਦਿਨ ਹਾਲਾਤ ਸਾਡੇ ਸੁਧਰਦੇ ਜਾਂਦੇ ਸੀ, ਪਰ ਤਨਖਾਹ ਜ਼ਿਆਦਾ ਨਹੀਂ ਸੀ ਜਿਹਦੇ ਨਾਲ ਦੀਦੀ ਮੈਨੂੰ ਅੱਗੇ ਪੜ੍ਹਾ ਸਕਦੀ, ਕਿਉਂਕਿ ਮੈਂ ਵੀ ਗ੍ਰੈਜੂਏਸ਼ਨ ਕਰ ਲਈ ਸੀ। ਦੀਦੀ ਦੇ ਵਾਂਗੂ ਮੈਂ ਵੀ ਨੌਕਰੀ ਕਰਨਾ ਚਾਹੁੰਦੀ ਸੀ, ਪਰ ਉਹਨੇ ਮੈਨੂੰ ਨੌਕਰੀ ਨਹੀਂ ਕਰਨ ਦਿੱਤੀ ਤੇ ਕਹਿੰਦੀ ਕਿ ਤੂੰ ਪ੍ਰਾਈਵੇਟ ਹੀ ਬੀਐਡ ਕਰ ਲੈ ਤੇ ਆਪਣੀ ਪੜ੍ਹਾਈ ਪੂਰੀ ਕਰ ਲੈ, ਮੈਂ ਇਕੱਲੀ ਹੀ ਘਰ ਨੂੰ ਚਲਾ ਰਹੀ ਹਾਂ। ਤੇ ਇੱਕ ਦਿਨ ਇਟਲੀ ਤੋਂ ਸਾਨੂੰ ਮਿਲਣ ਲਈ ਮਾਮਾ ਜੀ ਆਏ ਹੋਏ ਸਨ ਤੇ ਮਾਮੇ ਦਾ ਵਿਆਹ ਬਹੁਤ ਹੀ ਅਮੀਰ ਘਰ ਵਿੱਚ ਹੋਇਆ ਸੀ। ਉਹ ਆਪਣੀ ਘਰਵਾਲੀ ਤੇ ਬੱਚਿਆਂ ਦੇ ਨਾਲ ਇਟਲੀ ਵਿੱਚ ਹੀ ਰਹਿੰਦੇ ਸੀ। ਮੇਰੀ ਮੰਮੀ ਨੇ ਮਾਮੇ ਦੇ ਸਾਹਮਣੇ ਸਾਰੇ ਆਪਣੇ ਦੁੱਖ ਫੋਲ ਦਿੱਤੇ। ਮਾਮੇ ਨੇ ਦੀਦੀ ਨੂੰ ਕਿਹਾ ਕਿ ਜੇ ਤੂੰ ਚੰਗੀ ਨੌਕਰੀ ਕਰਨਾ ਚਾਹੁੰਦੀ ਆ ਤਾਂ ਮੇਰੇ ਨਾਲ ਇਟਲੀ ਚੱਲ, ਤੇਰੀ ਤਨਖਾਹ ਵੀ ਜ਼ਿਆਦਾ ਹੋਊਗੀ ਤੇ ਤੇਰੇ ਨਾਲ ਹੀ ਤੇਰੇ ਘਰ ਦੇ ਹਾਲਾਤ ਵੀ ਸੁਧਰ ਜਾਣਗੇ। ਮੰਮੀ ਨੂੰ ਤਾਂ ਕੋਈ ਵੀ ਇਤਰਾਜ਼ ਨਹੀਂ ਸੀ। ਪਾਪਾ ਤਾਂ ਪਹਿਲਾਂ ਹੀ ਸਾਡੇ ਦੋਵਾਂ ਭੈਣਾਂ ਬਾਰੇ ਕੋਈ ਵੀ ਗੱਲ ਕਰਨੀ ਚੰਗੀ ਨਹੀਂ ਸੀ ਸਮਝਦੇ। ਦੀਦੀ ਦਾ ਫਟਾਫਟ ਵੀਜ਼ਾ ਵੀ ਆ ਗਿਆ ਤੇ ਮਾਮਾ ਦੀਦੀ ਨੂੰ ਲੈ ਕੇ ਇਟਲੀ ਚਲਾ ਗਿਆ। ਉੱਥੇ ਜਾ ਕੇ ਦੀਦੀ ਨੂੰ ਮਾਮੇ ਨੇ ਇੱਕ ਪਾਰਲਰ ਵਿੱਚ ਨੌਕਰੀ ਲਵਾ ਦਿੱਤੀ ਤੇ ਜਦੋਂ ਦੀਦੀ ਨੇ ਤਿੰਨ ਲੱਖ ਰੁਪਏ ਮੰਮੀ ਨੂੰ ਭੇਜੇ ਤਾਂ ਮੰਮੀ ਵੀ ਹੈਰਾਨ ਰਹਿ ਗਈ ਕਿ ਕਿੱਥੇ ਉਹਦੀ ਧੀ ਮਹੀਨੇ ਦਾ ਦਸ ਹਜ਼ਾਰ ਕਮਾਉਂਦੀ ਸੀ ਤੇ ਕਿੱਥੇ ਹੁਣ ਮਹੀਨੇ ਦੇ ਤਿੰਨ ਲੱਖ ਕਮਾਉਂਦੀ। ਮੈਂ ਤੇ ਮੰਮੀ ਬਹੁਤ ਖੁਸ਼ ਸੀ, ਪਰ ਚਾਚੀ ਦਾ ਵਿਵਹਾਰ ਉੱਦਾਂ ਦਾ ਹੀ ਸੀ। ਮੰਮੀ ਨੇ ਉਹਨਾਂ ਪੈਸਿਆਂ ਨੂੰ ਬੜੀ ਸਮਝਦਾਰੀ ਨਾਲ ਵਰਤਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੰਮੀ ਨੇ ਆਪਣੇ ਘਰ ਨੂੰ ਸਵਾਰਿਆ। ਜਦੋਂ ਮੰਮੀ ਦਾ ਵਿਆਹ ਹੋਇਆ ਸੀ ਤਾਂ ਕਦੀ ਵੀ ਘਰ ਨੂੰ ਰੰਗ ਨਹੀਂ ਸੀ ਹੋਇਆ। ਮੰਮੀ ਦੇ ਦਿਮਾਗ ਵਿੱਚ ਵੀ ਇਹੀ ਸੀ ਕਿ ਜੇ ਘਰ ਦੇਖਣ ਨੂੰ ਸੋਹਣਾ ਹੋਊਗਾ ਤਾਂ ਹੀ ਮੇਰੀ ਜਦੋਂ ਮੇਰੀ ਧੀ ਦਾ ਰਿਸ਼ਤਾ ਦੇਖਣ ਆਉਣਗੇ ਤਾਂ ਘਰ ਦੇਖਣ ਨੂੰ ਸੋਹਣਾ ਲੱਗਦਾ ਲੱਗਣਾ ਚਾਹੀਦਾ, ਰਿਸ਼ਤਾ ਦੇਖਣ ਵਾਲਿਆਂ ਤੇ ਵੀ ਚੰਗਾ ਅਸਰ ਹੋਵੇ। ਤੇ ਫਿਰ ਮੇਰੀ ਮੰਮੀ ਨੇ ਘਰ ਦੇ ਲਈ ਚੰਗੇ ਭਾਂਡੇ, ਬੈੱਡ, ਸੋਫੇ ਵੀ ਖਰੀਦ ਲਏ, ਕਿਉਂਕਿ ਜਦੋਂ ਸਾਡੇ ਘਰ ਕੋਈ ਰਿਸ਼ਤੇਦਾਰ ਆ ਜਾਂਦੇ ਸੀ ਤਾਂ ਚਾਚੀ ਕੋਲੋਂ ਭਾਂਡੇ ਲੈਣੇ ਪੈਂਦੇ ਸੀ। ਇਸ ਲਈ ਮੰਮੀ ਨੇ ਦੋ ਵਧੀਆ ਡਿਨਰ ਸੈੱਟ ਵੀ ਖਰੀਦ ਲਏ ਤੇ ਨਾਲ ਹੀ ਮੇਰਾ ਦਾਜ ਵੀ ਬਣਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਾਪਾ ਨੂੰ ਨਾ ਮੇਰੀ ਤੇ ਨਾ ਹੀ ਮੇਰੀ ਦੀਦੀ ਦੀ ਕੋਈ ਫਿਕਰ ਸੀ ਤੇ ਨਾ ਹੀ ਉਹਨੇ ਕਦੀ ਮੰਮੀ ਨਾਲ ਕੋਈ ਗੱਲ ਕੀਤੀ ਸੀ ਤੇ ਬਸ ਮੰਮੀ ਨੂੰ ਵੀ ਸਾਡੀ ਫਿਕਰ ਸੀ ਤੇ ਉਹੀ ਸਭ ਕੁਝ ਕਰ ਰਹੇ ਸੀ। ਉਹਨਾਂ ਦਿਨਾਂ ਵਿੱਚ ਹੀ ਦੀਦੀ ਨੇ ਪੈਸੇ ਭੇਜੇ ਤੇ ਮੰਮੀ ਨੇ ਸ਼ਹਿਰ ਦੇ ਸਭ ਤੋਂ ਵਧੀਆ ਕਾਲਜ ਵਿੱਚ ਮੇਰੀ ਐਡਮਿਸ਼ਨ ਕਰਵਾ ਦਿੱਤੀ ਤੇ ਮੇਰੇ ਆਉਣ ਜਾਣ ਦਾ ਪ੍ਰਬੰਧ ਵੀ ਕਰ ਦਿੱਤਾ ਸੀ ਤੇ ਇਹ ਵੀ ਕਹਿ ਦਿੱਤਾ ਸੀ ਕਿ ਜਿੰਨਾ ਪੜ੍ਹਨਾ ਪੜ੍ਹ ਲੈ।
ਤਾਂ ਕਿ ਮੇਰੇ ਦਿਲ ਦੀ ਕੋਈ ਰੀਝ ਰਹਿ ਨਾ ਜਾਵੇ। ਮੈਂ ਹਮੇਸ਼ਾ ਰੱਬ ਦਾ ਧੰਨਵਾਦ ਕਰਦੀ ਰਹਿੰਦੀ ਕਿ ਜਿਹਨੇ ਮੈਨੂੰ ਇੰਨੀ ਚੰਗੀ ਭੈਣ ਦਿੱਤੀ ਸੀ। ਸਾਡੇ ਘਰ ਦੇ ਹਾਲਾਤ ਚੰਗੇ ਦੇਖ ਕੇ ਸਾਡੀ ਚਾਚੀ ਵੀ ਸਾਡੇ ਨਾਲ ਰਹਿਣ ਸਹਿਣ ਵਧੀਆ ਹੋਣ ਲੱਗ ਪਿਆ ਸੀ। ਸਾਡੇ ਰਿਸ਼ਤੇਦਾਰ ਵੀ ਸਾਨੂੰ ਵਧੀਆ ਬੁਲਾਉਣ ਲੱਗ ਪਏ ਸੀ। ਜਿਹੜੀਆਂ ਬੁੜੀਆਂ ਰਲ ਕੇ ਸਾਡੀਆਂ ਚੁਗਲੀਆਂ ਕਰਦੀਆਂ ਸੀ, ਉਹ ਸਾਡੇ ਘਰੇ ਆ ਕੇ ਮੇਰੀ ਮੰਮੀ ਨਾਲ ਬੜੇ ਦੁੱਖ ਸੁੱਖ ਫੋਲਣ ਲੱਗ ਪਈਆਂ ਸੀ ਤੇ ਚਾਚੇ ਦੀਆਂ ਧੀਆਂ ਚੁਗਲੀਆਂ ਮੰਮੀ ਨਾਲ ਕਰਨ ਲੱਗ ਪਈਆਂ ਸੀ। ਇਹ ਦੇਖ ਕੇ ਮੈਨੂੰ ਬਹੁਤ ਹਾਸਾ ਆਉਂਦਾ ਸੀ। ਚਾਚੀ ਨੇ ਵੀ ਸਾਡੇ ਕੋਲ ਪੈਸਾ ਦੇਖ ਕੇ ਮੇਰਾ ਰਿਸ਼ਤਾ ਆਪਣੇ ਪਿੰਡ ਦੇ ਗੁਆਂਢੀਆਂ ਦੇ ਮੁੰਡੇ ਨਾਲ ਕਰਵਾ ਦਿੱਤਾ। ਉਹਦੇ ਦਿਮਾਗ ਵਿੱਚ ਇਹ ਸੀ ਕਿ ਮੈਂ ਵਾਧੂ ਦਾਜ ਲੈ ਕੇ ਜਾਊਂਗੀ, ਪਰ ਮੈਂ ਆਪਣੀ ਮੰਮੀ ਨੂੰ ਸਾਫ਼ ਨਾਂਹ ਕਰ ਦਿੱਤੀ ਕਿ ਮੈਂ ਮਰਨੋਂ ਮਰ ਜਾਊਂਗੀ, ਪਰ ਚਾਚੀ ਦੇ ਹੱਥੋਂ ਰਿਸ਼ਤਾ ਨਹੀਂ ਲੈਣਾ। ਮੰਮੀ ਨੇ ਵੀ ਜ਼ਿਆਦਾ ਜ਼ੋਰ ਨਹੀਂ ਪਾਇਆ ਕਿ ਤੇਰਾ ਰਿਸ਼ਤਾ ਇੱਥੇ ਹੀ ਹੋਵੇ। ਮੰਮੀ ਨੇ ਕਹਿ ਦਿੱਤਾ ਕਿ ਜਿੱਥੇ ਵੀ ਮੇਰੀ ਧੀ ਦੀ ਮਰਜ਼ੀ ਹੋਊਗੀ, ਮੈਂ ਇਹਦਾ ਰਿਸ਼ਤਾ ਉੱਥੇ ਹੀ ਕਰੂੰਗੀ। ਇੱਕ ਦਿਨ ਮੇਰੇ ਲਈ ਚੰਗੇ ਘਰ ਦਾ ਰਿਸ਼ਤਾ ਆਇਆ ਤੇ ਮੰਮੀ ਨੇ ਹਾਂ ਕਰ ਦਿੱਤੀ ਤੇ ਮੇਰਾ ਜਲਦੀ ਹੀ ਵਿਆਹ ਹੋ ਗਿਆ ਤੇ ਮੈਂ ਆਪਣੇ ਸਹੁਰੇ ਘਰ ਆ ਗਈ। ਮੇਰਾ ਸਹੁਰਾ ਪਰਿਵਾਰ ਬਹੁਤ ਅਮੀਰ ਸੀ। ਮੇਰਾ ਘਰ ਵਾਲਾ ਮੈਨੂੰ ਵਿਆਹ ਤੋਂ ਤੀਜੇ ਦਿਨ ਹੀ ਹਨੀਮੂਨ ਤੇ ਇਟਲੀ ਲੈ ਗਿਆ, ਪਰ ਮੈਨੂੰ ਹਨੀਮੂਨ ਨਾਲੋਂ ਜ਼ਿਆਦਾ ਚਾਅ ਆਪਣੀ ਭੈਣ ਨੂੰ ਮਿਲਣ ਦਾ ਸੀ। ਮੇਰਾ ਦਿਲ ਤੇ ਮੇਰੀਆਂ ਅੱਖਾਂ ਆਪਣੀ ਭੈਣ ਨੂੰ ਦੇਖਣ ਦੇ ਲਈ ਤਰਸਦੀਆਂ ਪਈਆਂ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਆਪਣੀ ਭੈਣ ਦੇ ਲਈ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਆ ਤੇ ਉਹ ਮੈਨੂੰ ਬਿਨਾਂ ਕੁਝ ਕਹੇ ਇੱਕ ਸ਼ਾਪਿੰਗ ਮਾਲ ਵਿੱਚ ਲੈ ਗਿਆ। ਮੈਂ ਦੀਦੀ ਲਈ ਕੁਝ ਸੋਹਣੇ ਕੱਪੜੇ ਤੇ ਕੁਝ ਵਧੀਆ ਚੀਜ਼ਾਂ ਲੈ ਲਈਆਂ। ਅਚਾਨਕ ਹੀ ਮਾਲ ਦੇ ਬਾਹਰ ਲੋਕੀ ਇਕੱਠੇ ਹੋਣ ਲੱਗ ਪਏ। ਮੈਂ ਵੀ ਆਪਣੇ ਘਰ ਵਾਲੇ ਦੇ ਨਾਲ ਬਾਹਰ ਦੇਖਣ ਲਈ ਆ ਗਈ ਕਿ ਹੋ ਕੀ ਰਿਹਾ। ਅਚਾਨਕ ਮੇਰੀ ਨਜ਼ਰ ਇੱਕ ਔਰਤ ਤੇ ਪਈ ਜਿਹਦੇ ਸਿਰ ਤੇ ਵਾਲ ਨਹੀਂ ਸੀ। ਸ਼ਾਇਦ ਕੋਈ ਬਿਮਾਰੀ ਦਾ ਕਰਕੇ ਉਹਨੇ ਆਪਣਾ ਸਿਰ ਗੰਜਾ ਕਰਾਇਆ ਹੋਇਆ ਸੀ। ਮੈਂ ਭੱਜ ਕੇ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕਰਨ ਲੱਗੀ ਤਾਂ ਉਹਨੂੰ ਦੇਖ ਕੇ ਮੇਰੀਆਂ ਚੀਕਾਂ ਹੀ ਨਿਕਲ ਗਈਆਂ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ ਸਗੋਂ ਮੇਰੀ ਸਕੀ ਭੈਣ ਸੀ। ਮੈਂ ਆਪਣੇ ਘਰ ਵਾਲੇ ਨੂੰ ਕਹਿ ਕੇ ਫਟਾਫਟ ਐਂਬੂਲੈਂਸ ਮੰਗਵਾਈ ਤੇ ਅਸੀਂ ਉਸ ਨੂੰ ਹਸਪਤਾਲ ਲੈ ਕੇ ਪਹੁੰਚ ਗਏ। ਮੈਂ ਆਪਣੀ ਭੈਣ ਨੂੰ ਦੇਖ ਕੇ ਬਹੁਤ ਦੁਖੀ ਹੋਈ। ਮੈਂ ਆਪਣੀ ਭੈਣ ਨੂੰ ਦੇਖੀ ਹੋਈ ਨੂੰ ਛੇ ਸਾਲ ਹੋ ਗਏ ਸੀ ਤੇ ਛੇ ਸਾਲਾਂ ਵਿੱਚ ਉਹ ਇੰਨੀ ਬਦਲ ਗਈ ਸੀ, ਮੈਨੂੰ ਯਕੀਨ ਨਹੀਂ ਸੀ ਆਉਂਦਾ। ਉਹ ਆਪਣੀ ਉਮਰ ਤੋਂ ਵੀ ਜ਼ਿਆਦਾ ਵੱਡੀ ਲੱਗਦੀ ਪਈ ਸੀ। ਉਹਨੇ ਆਪਣੇ ਵਾਲ ਕਿਉਂ ਕਟਵਾ ਦਿੱਤੇ ਸੀ? ਜਦੋਂ ਉਹਨੂੰ ਹੋਸ਼ ਆਈ ਤਾਂ ਉਹ ਮੈਨੂੰ ਦੇਖ ਕੇ ਰੋਣ ਲੱਗ ਪਈ। ਮੈਨੂੰ ਸਭ ਤੋਂ ਜ਼ਿਆਦਾ ਹੈਰਾਨੀ ਇਹ ਸੀ ਕਿ ਉਹਦੇ ਨਾਲ ਮਾਮਾ ਨਹੀਂ ਸੀ। ਮੈਂ ਜਦੋਂ ਉਹਨੂੰ ਮਾਮੇ ਬਾਰੇ ਪੁੱਛਿਆ ਤਾਂ ਦੀਦੀ ਫਟਾਫਟ ਉੱਠ ਕੇ ਬੈਠ ਗਈ ਤੇ ਕਹਿੰਦੀ, ਉਹਨੂੰ ਕੋਈ ਕੋਈ ਲੋੜ ਨਹੀਂ ਆ ਦੱਸਣ ਦੀ, ਚੁੱਪ ਰਹਿ। ਮੈਨੂੰ ਬੜੀ ਹੈਰਾਨੀ ਹੋਈ ਕਿ ਦੀਦੀ ਇੱਦਾਂ ਕਿਉਂ ਕਹਿੰਦੀ ਪਈ ਆ। ਮੈਂ ਦੀਦੀ ਨੂੰ ਲੈ ਕੇ ਮਾਮੇ ਘਰ ਆ ਗਈ।
ਸਾਨੂੰ ਦੇਖ ਕੇ ਮਾਮਾ ਦੀਦੀ ਨਾਲ ਲੜਨ ਲੱਗ ਪਿਆ ਕਿ ਤੂੰ ਬਿਨ ਸਾਨੂੰ ਬਿਨਾਂ ਦੱਸੇ ਹੀ ਘਰੋਂ ਚਲੀ ਗਈ, ਘੱਟੋ ਘੱਟ ਸਾਨੂੰ ਦੱਸ ਕੇ ਤਾਂ ਜਾਂਦੀ। ਇਹ ਗੱਲ ਸੁਣ ਕੇ ਦੀ ਚੁੱਪ ਹੋ ਗਈ। ਮੇਰੇ ਮਾਮੇ ਦਾ ਵਿਵਹਾਰ ਚੰਗਾ ਨਹੀਂ ਸੀ। ਮੈਂ ਤੇ ਮੇਰਾ ਘਰ ਵਾਲਾ ਹਜੇ ਬੈਠੇ ਵੀ ਨਹੀਂ ਸੀ ਕਿ ਮਾਮੇ ਦਾ ਮੁੰਡਾ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਉਹਨੂੰ ਦੇਖ ਕੇ ਮੈਂ ਹੈਰਾਨ ਜਿਹੀ ਹੋ ਗਈ। ਉਹ ਦੀਦੀ ਨੂੰ ਕਹਿੰਦਾ ਕਿ ਤੂੰ ਪਾਰਲਰ ਵਿੱਚੋਂ ਬਾਹਰ ਕਿੱਦਾਂ ਆ ਗਈ? ਤੈਨੂੰ ਤਾਂ ਦਵਾਈ ਖਾ ਕੇ ਸੌਂ ਜਾਣਾ ਚਾਹੀਦਾ ਸੀ। ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਤੇ ਤੂੰ ਉੱਥੇ ਬੇਹੋਸ਼ ਹੋ ਕੇ ਪਈ ਸੀ। ਤੈਨੂੰ ਕਿੰਨੀ ਵਾਰ ਕਿਹਾ ਕਿ ਪਾਰਲਰ ਵਿੱਚੋਂ ਬਾਹਰ ਨਾ ਆਇਆ ਕਰ, ਤੇ ਤੂੰ ਕੀ ਇਹਦੀ ਤਨਖਾਹ ਨਹੀਂ ਲੈਂਦੀ? ਮੈਂ ਮਾਮੇ ਦੇ ਮੁੰਡੇ ਦੀ ਗੱਲ ਨੂੰ ਸਮਝ ਨਾ ਸਕੀ। ਮੈਂ ਮਾਮੇ ਦੇ ਮੁੰਡੇ ਨੂੰ ਪੁੱਛਿਆ ਕਿ ਦੀਦੀ ਦਾ ਪਾਰਲਰ ਵਿੱਚ ਕਿਹੜਾ ਟਰੀਟਮੈਂਟ ਚੱਲਦਾ? ਮੇਰੀ ਭੈਣ ਨੂੰ ਇੱਦਾਂ ਦਾ ਕੀ ਹੋਇਆ ਜੋ ਇਹਦਾ ਇਲਾਜ ਚੱਲ ਰਿਹਾ? ਜੋ ਕੁਝ ਮਾਮੇ ਦੇ ਮੁੰਡੇ ਨੇ ਮੈਨੂੰ ਦੱਸਿਆ, ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮਾਮੇ ਦਾ ਮੁੰਡਾ ਇਟਲੀ ਵਿੱਚ ਹੀ ਪੜ੍ਹਿਆ ਸੀ। ਉਹਨੇ ਆਪਣਾ ਪਾਰਲਰ ਖੋਲ੍ਹਿਆ ਹੋਇਆ ਸੀ, ਜਿੱਥੇ ਉਹ ਵਾਲ ਐਕਸਟੈਂਸ਼ਨ ਤੋਂ ਲੈ ਕੇ ਨੇਲ ਐਕਸਟ੍ਰੈਕਟਸ ਤੱਕ ਸਾਰਾ ਕੰਮ ਕਰਦਾ ਸੀ। ਮੇਰੀ ਦੀਦੀ ਇਹੀ ਕੰਮ ਕਰਦੀ ਸੀ ਕਿ ਦਵਾਈਆਂ ਖਾ ਕੇ ਆਪਣੇ ਵਾਲ ਲੰਬੇ ਕਰਦੀ ਸੀ ਤੇ ਉਹੀ ਵਾਲ ਹੇਅਰ ਹੇਅਰ ਐਕਸਟੈਂਸ਼ਨ ਦੇ ਨਾਮ ਤੇ ਮਹਿੰਗੇ ਰੇਟ ਤੇ ਵਿਕਦੇ ਸੀ ਤੇ ਮੇਰੀ ਭੈਣ ਨੂੰ ਉਹੀ ਪੈਸੇ ਮਿਲਦੇ ਸੀ। ਪਰ ਉਹਨਾਂ ਦਵਾਈਆਂ ਨਾਲ ਮੇਰੀ ਦੀਦੀ ਨੂੰ ਬਹੁਤ ਕਮਜ਼ੋਰੀ ਤੇ ਸਾਈਡ ਇਫੈਕਟ ਹੋ ਰਹੇ ਸੀ। ਇਸ ਐਲਰਜੀ ਨਾਲ ਮਾਮੇ ਦੇ ਮੁੰਡੇ ਨੂੰ ਫਰਕ ਨਹੀਂ ਪੈਂਦਾ ਸੀ, ਪਰ ਉਹਨਾਂ ਦਾ ਪਾਰਲਰ ਤਾਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਕਰਕੇ ਪੈਸੇ ਕਮਾਉਂਦਾ ਸੀ। ਪਰ ਮੇਰੀ ਦੀਦੀ ਦੀ ਹਾਲਤ ਤਾਂ ਬਹੁਤ ਵਿਗੜਦੀ ਜਾਂਦੀ ਸੀ। ਮੇਰੀ ਦੀਦੀ ਦਵਾਈਆਂ ਖਾ ਖਾ ਕੇ ਅੱਕ ਗਈ ਸੀ ਤੇ ਉਹ ਹੁਣ ਇੰਡੀਆ ਵਾਪਸ ਆਉਣਾ ਚਾਹੁੰਦੀ ਸੀ। ਮੇਰੇ ਮਾਮੇ ਦੇ ਮੁੰਡੇ ਨੇ ਦੀਦੀ ਨੂੰ ਆਪਣੇ ਆਪਣੇ ਦੋਸਤ ਦੇ ਨਾਲ ਵਿਆਹ ਕਰਾਉਣ ਲਈ ਕਿਹਾ, ਕਿਉਂਕਿ ਉਹ ਦੋਵੇਂ ਰਲ ਕੇ ਪਾਰਲਰ ਚਲਾਉਂਦੇ ਸੀ। ਆਪਣੇ ਦੋਸਤ ਨਾਲ ਦੀਦੀ ਦਾ ਵਿਆਹ ਇਸ ਲਈ ਕਰਵਾਉਣਾ ਚਾਹੁੰਦਾ ਸੀ ਕਿ ਦੀਦੀ ਨੂੰ ਤਨਖਾਹ ਨਾ ਦੇਣੀ ਪਵੇ ਤੇ ਇੱਦਾਂ ਹੀ ਸਰ ਜਾਵੇ। ਮੇਰੀ ਭੈਣ ਉਸ ਮੁੰਡੇ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੀ ਤੇ ਨਾ ਹੀ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਕਿਉਂਕਿ ਹੁਣ ਉਹਦਾ ਮਨ ਅੱਕ ਗਿਆ ਸੀ ਤੇ ਉਹ ਵਾਪਸ ਆਪਣੇ ਘਰ ਆਉਣਾ ਚਾਹੁੰਦੀ ਸੀ। ਮੈਂ ਦੀਦੀ ਦੀਆਂ ਗੱਲਾਂ ਸੁਣ ਕੇ ਬੜੀ ਸ਼ਰਮ ਮਹਿਸੂਸ ਕਰ ਰਹੀ ਸੀ ਕਿ ਉਹ ਕਿੰਨੀ ਖੁਦਗਰਜ਼ ਨਿਕਲੀ। ਕਦੇ ਵੀ ਆਪਣੀ ਭੈਣ ਨੂੰ ਇਹ ਨਹੀਂ ਪੁੱਛਿਆ ਕਿ ਉਹ ਜਿੱਥੇ ਕਿ ਉਹ ਉੱਥੇ ਕੀ ਕਰਦੀ ਆ ਤੇ ਕਿਵੇਂ ਰਹਿੰਦੀ ਆ। ਦੀਦੀ ਹਰ ਤੀਜੇ ਮਹੀਨੇ ਆਪਣੇ ਵਾਲ ਨੌ ਇੰਚ ਤੱਕ ਕਟਵਾਉਂਦੀ ਤੇ ਉਹ ਤੇ ਮੈਂ ਇਹ ਸੋਚ-ਸੋਚ ਕੇ ਪਾਗਲ ਜਿਹੀ ਹੁੰਦੀ ਫਿਰਦੀ ਸੀ ਕਿ ਉਹ ਸਾਡੀਆਂ ਖੁਸ਼ੀਆਂ ਦੇ ਲਈ ਆਪਣੀ ਜ਼ਿੰਦਗੀ ਦਾਅ 'ਤੇ ਲਾ ਦਿੱਤੀ ਸੀ। ਤੇ ਜਦੋਂ ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹਦਾ ਮਨ ਵੀ ਬਹੁਤ ਦੁਖੀ ਹੋਇਆ। ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਜਦੋਂ ਮੇਰੇ ਘਰ ਵਾਲੇ ਨੇ ਦੀਦੀ ਨੂੰ ਕਿਹਾ ਕਿ ਤੂੰ ਸਾਡਾ ਸਾਥ ਦੇ ਤੇ ਅਸੀਂ ਤੇਰੇ ਨਾਲ ਆਂ।
ਹੁਣ ਤੂੰ ਇਸ ਕੰਮ ਬਾਰੇ ਸੋਚਣਾ ਵੀ ਛੱਡ ਦੇ। ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਆਪਣੀ ਰਿਸ਼ਤੇਦਾਰੀ ਵਿੱਚੋਂ ਕਿਸੇ ਚੰਗੇ ਮੁੰਡੇ ਨਾਲ ਤੇਰਾ ਰਿਸ਼ਤਾ ਕਰਵਾ ਕੇ ਵਿਆਹ ਵੀ ਕਰ ਦੇਊਂਗਾ ਤੇ ਅਸੀਂ ਕਿਸੇ ਨੂੰ ਵੀ ਜੋ ਤੇਰੇ ਨਾਲ ਹੋਇਆ ਕੁਝ ਨਹੀਂ ਦੱਸਾਂਗੇ। ਤੇ ਦੀਦੀ ਨੇ ਵੀ ਉਹਦੀ ਗੱਲ ਮੰਨ ਲਈ। ਦੀਦੀ ਨੇ ਵੀ ਆਪਣਾ ਕੰਮ ਛੱਡ ਦਿੱਤਾ ਤੇ ਸਾਡੇ ਨਾਲ ਇੰਡੀਆ ਵਾਪਸ ਆ ਗਈ। ਤੇ ਕੋਈ ਛੇ ਮਹੀਨਿਆਂ ਬਾਅਦ ਹੀ ਮੇਰੇ ਘਰ ਵਾਲੇ ਨੇ ਆਪਣੇ ਕਿਸੇ ਕਜ਼ਨ ਦੇ ਨਾਲ ਦੀਦੀ ਦਾ ਰਿਸ਼ਤਾ ਕਰਵਾ ਦਿੱਤਾ। ਮੰਮੀ ਤਾਂ ਦੀਦੀ ਦੇਖ ਕੇ ਚੁੱਪ ਹੀ ਹੋ ਗਈ, ਉਹਨੂੰ ਤਾਂ ਕੁਝ ਵੀ ਸਮਝ ਨਹੀਂ ਸੀ ਆਉਂਦਾ। ਪਰ ਜਦੋਂ ਉਹਨੇ ਦੀਦੀ ਨੂੰ ਆਪਣੇ ਘਰ ਖੁਸ਼ ਵੇਖਿਆ ਤਾਂ ਉਹਨੂੰ ਵੀ ਤਸੱਲੀ ਜਿਹੀ ਹੋ ਗਈ ਸੀ। ਹੁਣ ਅਸੀਂ ਦੋਵੇਂ ਭੈਣਾਂ ਤੇ ਮੰਮੀ ਆਪਣੇ ਆਪਣੇ ਘਰਾਂ ਵਿੱਚ ਬਹੁਤ ਖੁਸ਼ ਹਾਂ ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਰੱਬ ਕਿਸੇ ਨੂੰ ਵੀ ਮਾੜੇ ਦਿਨ ਨਾ ਦਿਖਾਵੇ, ਤਾਂ ਕਿ ਕਿਸੇ ਵੀ ਧੀ ਭੈਣ ਨੂੰ ਇਹੋ ਜਿਹੇ ਕੰਮ ਕਰਨੇ ਪੈਣ। ਹਾਂਜੀ ਦੋਸਤੋ, ਮਜਬੂਰੀ ਬੰਦੇ ਤੋਂ ਕੀ ਕੁਝ ਕਰਵਾ ਦਿੰਦੀ ਹੈ। ਇਸ ਕਹਾਣੀ ਵਿੱਚ ਸਾਨੂੰ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਪ੍ਰਮਾਤਮਾ ਮਾੜੇ ਦਿਨ ਤੇ ਗਰੀਬੀ ਕਿਸੇ ਤੇ ਵੀ ਨਾ ਲਿਆਵੇ। ਜੇਕਰ ਸਾਨੂੰ ਸਾਡੇ ਪਰਿਵਾਰ ਦਾ ਸਾਥ ਹੋਵੇ ਤਾਂ ਸਾਨੂੰ ਕਈ ਵਾਰ ਇਹੋ ਜਿਹੇ ਕੰਮ ਨਹੀਂ ਕਰਨੇ ਪੈਂਦੇ। ਤੁਹਾਡੀ ਕੀ ਰਾਏ ਹੈ ਇਸ ਕਹਾਣੀ ਬਾਰੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਨੂੰ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਸੁਣਨ ਨੂੰ ਮਿਲੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।